Work permit Spain ਦਾ ਸਿਰਫ ਉਹਨਾਂ ਦਾ ਹੀ ਲੱਗੇਗਾ ਜਿਨ੍ਹਾਂ ਦੀ ਐਜੂਕੇਸ਼ਨ ਹਾਈ ਹੋਵੇਗੀ ਜਾਂ IT ਦੇ ਵਿੱਚ ਕੰਮ ਕੀਤਾ ਹੋਵੇਗਾ ਜਾਂ ਕੋਈ MBA, MBBS ਜਾਂ ਕੋਈ PhD ਕੀਤੀ ਹੋਵੇ ਜਾਂ ਹਾਈ ਕੋਈ ਕੋਰਸ ਕੀਤਾ ਹੋਵੇਗਾ, ਉਹਨਾਂ ਨੂੰ work permit ਮਿਲ ਸਕਦੇ ਹਨ।
ਪਹਿਲਾਂ ਇਸ ਕੰਮ ਦੇ ਉੱਤੇ ਸਾਹਿਲ ਜੀ, ਦੁਬਈ, ਸਾਊਦੀ ਅਰਬ ਦੇ ਵੀਜ਼ਿਆਂ ਵਾਸਤੇ ਬਹੁਤ ਲੋਕਾਂ ਨਾਲ ਫਰਾਡ ਹੁੰਦਾ ਸੀ।
ਹਾਂਜੀ।
ਹੁਣ ਕੈਨੇਡਾ ਤੇ ਯੂਰਪ ਦੇ ਵੀਜ਼ਿਆਂ ਵਾਸਤੇ ਵੀ ਫਰਾਡ ਹੋ ਰਿਹਾ ਵਾ, ਯਾਨੀ ਕਿ ਕੈਨੇਡਾ ਦੇ 200 ਤੋਂ ਵੱਧ ਲੋਕਾਂ ਦੇ ਜਿਹੜੇ ਆ ਉਹ ਮੈਸੇਜ ਆ ਚੁੱਕੇ ਆ ਕਿ ਜਿਨ੍ਹਾਂ ਦੇ ਨਕਲੀ ਸਟਿੱਕਰ ਵੀਜ਼ੇ ਲੱਗੇ ਸੀਗੇ।
ਜੀ। ਇਟਲੀ ਦਾ 9 ਮਹੀਨੇ ਵਾਲੇ ਪੇਪਰ।
ਬਿਲਕੁਲ, 9 ਮਹੀਨੇ ਵਾਲੇ ਪੇਪਰਾਂ ਦੇ ਉੱਤੇ ਜਿਹੜਾ ਫਰਾਡ ਹੋ ਰਿਹਾ ਕਿ ਮਾਲਕ ਨੂੰ ਵਰਕ।
ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਵੀਡੀਓ ਕਰਨ ਜਾ ਰਹੇ ਹਾਂ work permit ਦੇ ਉੱਤੇ ਕਿ ਤੁਹਾਡੇ ਨਾਲ work permit ਦੇ ਨਾਂ ਦੇ ਉੱਤੇ ਹੋ ਰਿਹਾ ਹੈ ਫਰਾਡ, ਕਿ ਤੁਹਾਡੇ ਤੋਂ work permit ਦੇ ਨਾਂ ਤੇ ਮੰਗੇ ਜਾ ਰਹੇ ਨੇ ਬਹੁਤ ਜ਼ਿਆਦਾ ਪੈਸੇ,
ਜਾਂ ਸ਼ੈਨਗਨ ਵੀਜ਼ੇ ਦੇ ਚੱਕਰ ਵਿੱਚ ਤੁਹਾਡੇ ਕੋਲੋਂ ਲੁੱਟਿਆ ਜਾ ਰਿਹਾ ਜਿਹੜੇ ਲੋਕ ਯੂਰਪ ਜਾਂ ਇੰਗਲੈਂਡ ਦੇ ਵਿੱਚ ਰਹਿੰਦੇ ਨੇ।
ਜੀ। ਜੇਕਰ ਤੁਹਾਨੂੰ ਤੁਹਾਡਾ ਏਜੰਟ ਕਹਿ ਰਿਹਾ ਹੈ ਕਿ ਤੁਸੀਂ ਯੂਰਪ ਦੀ ਕੋਈ ਵੀ ਕੰਟਰੀ ਦਾ ਜਾਂ ਸਪੇਨ ਦਾ ਕਹਿ ਲਓ ਕਿ ਤੁਹਾਨੂੰ work permit ਲਈ ਆਫਰ ਕਰ ਰਿਹਾ ਹੈ ਕਿ ਤੁਸੀਂ ਉੱਥੇ ਜਾ ਕੇ ਪੈਸੇ ਪੇ ਕਰ ਦਿਓ, ਇਹ ਤੁਹਾਡੇ ਨਾਲ ਸ਼ਰੇਆਮ ਫਰਾਡ ਹੋ ਰਿਹਾ ਹੈ।
ਬਿਲਕੁਲ ਧੋਖਾ ਹੋ ਰਿਹਾ। ਬਹੁਤ ਸਾਰੇ ਲੋਕ ਸਿੰਗਾਪੁਰ, ਇੰਡੋਨੇਸ਼ੀਆ ਜਾਂ ਥਾਈਲੈਂਡ ਤੋਂ ਜੋ ਕੰਮਕਾਰ ਕਰ ਰਹੇ ਨੇ, ਇੰਡੀਅਨ, ਪਾਕਿਸਤਾਨੀ, ਬੰਗਲਾਦੇਸ਼ੀ, ਉਹਨਾਂ ਨਾਲ ਲੋਕ ਫਰਾਡ ਕਰ ਰਹੇ ਨੇ ਤੇ ਨਾਲ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕੁਝ ਐਡਾਂ ਚਲਾ ਕੇ ਤੇ ਉਸ ਐਡਾਂ ਦੇ ਥੱਲੇ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਪ੍ਰਭਾਵਿਤ ਕਰਦੇ ਨੇ।
ਜੇਕਰ ਤੁਹਾਨੂੰ ਤੁਹਾਡਾ ਏਜੰਟ ਕਹਿ ਰਿਹਾ ਹੈ ਕਿ ਤੁਹਾਨੂੰ ਅਸੀਂ ਸਪੇਨ ਦਾ work permit ਦੇ ਰਹੇ ਹਾਂ, ਜਾਂ ਤੁਹਾਨੂੰ ਕਹਿ ਰਹੇ ਆ ਕਿ ਤੁਸੀਂ ਇੰਨੇ 7 ਲੱਖ 10 ਲੱਖ ਤੁਸੀਂ ਦੇ ਦਿਓ ਤੇ ਤੁਹਾਨੂੰ ਸਪੇਨ ਦਾ work permit ਮਿਲ ਜਾਵੇਗਾ ਤਾਂ ਤੇ ਬਹੁਤ ਵਧੀਆ ਸੈਲਰੀ ਮਿਲ ਜਾਵੇਗੀ, ਇਹ ਬਿਲਕੁਲ ਤੁਹਾਡੇ ਨਾਲ ਸ਼ਰੇਆਮ ਫਰਾਡ ਹੋ ਰਿਹਾ ਆ।
ਕਈ ਲੋਕਾਂ ਨੂੰ ਸਾਈਪ੍ਰੈਸ ਦੇ ਵਿੱਚ ਵੀ ਵੇਚੇ ਜਾ ਰਹੇ ਨੇ ਸਪੇਨ ਦੇ work permit, ਤੇ ਜਿਹੜੇ ਕਿ ਇੰਪੋਸੀਬਲ ਆ, ਕੋਈ ਵੀ ਇਦਾਂ ਦਾ ਕੰਮ ਨਹੀਂ ਹੋ ਰਿਹਾ, ਇਹ ਸਾਰਾ ਕੁਝ ਝੂਠ ਆ।
ਜੀ।
ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਫੇਕ ਸਟਿੱਕਰ ਵੀਜ਼ਾ ਜਿਹੜਾ ਵਾ ਉਹ ਵੇਚਦੇ ਨੇ। ਇਹ ਤੋਂ ਇਲਾਵਾ ਤੁਹਾਨੂੰ ਜਿਹੜਾ ਉਹ ਠੱਗਣ ਦਾ ਰਸਤਾ ਲੱਭਦੇ ਨੇ, ਜਿੰਨੇ ਵੀ ਪੈਸੇ ਉਹਨਾਂ ਕੋਲ ਠੱਗ ਹੋਣ ਉਹ ਉਨਾ ਚਿਰ ਕੰਮ ਕਰਦੇ ਨੇ, ਬਾਅਦ ਵਿੱਚ ਤੁਹਾਡਾ ਕਰ ਦਿੰਦੇ ਨੇ number
block. Work permit Spain ਦਾ ਸਿਰਫ ਉਹਨਾਂ ਦਾ ਹੀ ਲੱਗੇਗਾ ਜਿਨ੍ਹਾਂ ਦੀ ਐਜੂਕੇਸ਼ਨ ਹਾਈ ਹੋਵੇਗੀ ਜਾਂ IT ਦੇ ਵਿੱਚ ਕੰਮ ਕੀਤਾ ਹੋਵੇਗਾ ਜਾਂ ਕੋਈ MBA, MBBS ਜਾਂ ਕੋਈ PhD ਕੀਤੀ ਹੋਵੇ ਜਾਂ ਹਾਈ ਕੋਈ ਕੋਰਸ ਕੀਤਾ ਹੋਵੇਗਾ, ਉਹਨਾਂ ਨੂੰ work permit ਮਿਲ ਸਕਦੇ ਹਨ। ਉਹ ਵੀ ਉਹ ਖੁਦ ਅਪਲਾਈ ਕਰ ਸਕਦੇ ਹਨ ਡਾਇਰੈਕਟ ਬਿਨਾਂ ਕਿਸੇ ਏਜੰਟ ਤੋਂ। ਜੇਕਰ ਤੁਹਾਡੀ ਐਜੂਕੇਸ਼ਨ ਨਹੀਂ ਹੈ ਜਾਂ ਤੁਸੀਂ ਬਿਲਕੁਲ ਘੱਟ ਪੜ੍ਹੇ ਹੋ ਜਾਂ ਪਲੱਸ 2 ਪਾਸ ਕੀਤੀ ਜਾਂ 10th ਪਾਸ ਕੀਤੀ ਹੈ, ਕਿ ਤੁਹਾਨੂੰ ਏਜੰਟ ਕਹੇਗਾ ਤੁਹਾਨੂੰ ਸਿਕਿਉਰਿਟੀ ਗਾਰਡ ਦੀ ਜੌਬ ਜਾਂ ਹੈਲਪਰ ਦੀ ਜੌਬ, ਤੁਹਾਨੂੰ ਬਿਲਕੁਲ ਵੀਜ਼ਾ ਬਿਲਕੁਲ ਨਹੀਂ ਮਿਲੇਗਾ।
ਸਿਰਫ ਤੇ ਸਿਰਫ ਸਪੇਨ ਦੇ ਵਿੱਚ work permit ਸਾਹਿਲ ਜੀ ਮਿਲਦਾ ਆ ਸ਼ੈਫ ਕੁੱਕ ਨੂੰ ਜਾਂ ਮਛੁਆਰਿਆਂ ਨੂੰ ਜਾਂ ਸੌਫਟਵੇਅਰ ਇੰਜੀਨੀਅਰ ਨੂੰ ਜਾਂ ਬਹੁਤ ਸਾਰੇ ਇਹੋ ਜਿਹੇ ਕਾਰਜ ਨੇ ਜਿਹੜੇ ਸਿਰਫ ਸਰਕਾਰੀ ਅਦਾਰੇ ਦੇ ਵਿੱਚ ਇੱਕ ਲਿਸਟ ਬਣੀ ਆ।
ਜੀ, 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 ਜੀ।
ਉਹਦੇ ਵਿੱਚ ਕੀ ਹੁੰਦਾ ਆ, work permit ਲੈਣ ਵਿੱਚ ਸਭ ਤੋਂ ਪਹਿਲਾਂ ਜੇ ਸ਼ੈਫ ਦਾ work permit ਤੇ ਬੰਦੇ ਦੀ ਲੋੜ ਆ ਤੇ ਇੰਡੀਅਨ ਸ਼ੈਫ ਤੁਸੀਂ ਇੰਡੀਆ ਤੋਂ ਸੱਦਣਾ ਚਾਹੁੰਦੇ ਹੋ, ਤੇ ਉਹਦੇ ਵਾਸਤੇ ਕੁਝ ਤੁਹਾਨੂੰ ਲੀਗਲ ਪ੍ਰੋਸੈਸ ਜਿਹੜੇ ਆ ਉਹਨਾਂ ਨੂੰ ਕਰਨਾ ਪੈਂਦਾ ਫੋਲੋ।
ਜੀ ਜੀ
ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਤੁਹਾਨੂੰ ਨਾਮ ਲਿਖਾਉਣਾ ਪਊਗਾ ਤੁਹਾਡੀ ਜਿਹੜੇ ਕੰਪਨੀ ਨੂੰ ਈਨਮ ਦੇ।
ਜੀ ਜੀ।
ਈਨਮ ਵਾਲੇ ਜਿਹੜੇ ਜਦੋਂ ਉਹਨਾਂ ਨੂੰ ਬੰਦਾ ਨਹੀਂ ਲੱਭਦਾ, ਉਹ ਤੁਹਾਨੂੰ ਫਿਰ ਚਿੱਠੀ ਦਿੰਦੇ ਆ ਕਿ ਤੁਸੀਂ ਆਪਣਾ ਵਰਕਰ ਜਿਹੜਾ ਵਾ ਉਹ ਜਿੱਥੋਂ ਮਰਜ਼ੀ ਜੇ ਸੱਦਣਾ ਆ, ਤੇ ਉਹਨੂੰ ਸੱਦਣ ਵਾਸਤੇ ਆਹ ਜਿਹੜੇ ਪ੍ਰੋਸੀਜਰ ਆ ਮਿਨਿਸਟਰੀ ਦੇ ਵਿੱਚ ਫੋਲੋ ਕਰਨੇ ਪੈਂਦੇ ਆ, ਪਰ ਉਹਦੇ ਵਾਸਤੇ ਵੀ ਬਹੁਤ ਵੱਡਾ ਪੇਪਰ ਵਰਕ ਲੱਗਦਾ ਆ।
ਜੀ। ਜੀ।
ਤੇ ਇਸ ਤੋਂ ਬਾਅਦ ਵਿੱਚ ਜਿਹੜੀ ਆ ਅੰਬੈਸੀ ਆ, ਉਹ ਵੀ ਤੁਹਾਡਾ ਪ੍ਰੋਫੈਸ਼ਨਲ ਵਰਕ ਦੇਖਦੀ ਆ ਕਿ ਤੁਹਾਡੇ ਕੋਲ ਤਜਰਬਾ ਹੈ, ਜਿਹੜੇ work permit ਤੇ ਜਿਹੜੇ ਉਹ ਪੇਪਰ ਆਏ ਨੇ।
ਜੀ, ਜੀ।
ਜੀ।
ਅਮਰੀਕ ਭਾਜੀ, ਇੱਕ ਹੋਰ ਬਹੁਤ ਜ਼ਿਆਦਾ ਫਰਾਡ ਹੈ ਜੋ ਇੰਡੀਆ ਵਿੱਚ ਹੋ ਰਿਹਾ ਆ।
ਜੀ।
ਉਹ ਇਦਾਂ ਹੋ ਰਿਹਾ ਹੈ ਕਿ ਲੋਕੀ ਏਜੰਟ ਜਿਹੜੇ ਆ ਫੇਸਬੁੱਕ ਤੇ ਜਾਂ ਫਿਰ ਕੋਈ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਂਦੇ ਨੇ ਕਿ ਫਲਾਨੀ ਕੰਟਰੀ ਦਾ, ਸ਼ੈਨਗਨ ਕੰਟਰੀ ਦਾ ਜੋ ਕਿ work permit ਨਿਕਲ ਗਏ ਨੇ, ਕਿ ਤੁਸੀਂ ਜਾਓ, ਤੁਸੀਂ ਪਲੰਬਰ ਦਾ ਜਾਂ ਫਿਰ ਬਹੁਤ ਸਾਰੀ ਫੀਲਡ ਦੇ ਵਿੱਚ ਕਹਿ ਰਹੇ ਨੇ ਕਿ ਤੁਹਾਨੂੰ ਅਸੀਂ ਜੌਬ ਪ੍ਰੋਵਾਈਡ ਕਰਾਵਾਂਗੇ, ਤੁਸੀਂ ਜਾ ਕੇ ਜੋ ਕਿ ਸੈਲਰੀ ਵਿੱਚੋਂ ਪੈਸੇ ਕਟਵਾ ਦੋਗੇ।
ਜੀ, ਤੁਸੀਂ ਦੇਣੀ ਆ ਸੋ ਓਨਲੀ ਅੰਬੈਸੀ ਫੀਸ।
ਜੀ
ਅੰਬੈਸੀ ਫੀਸ ਕਿੰਨੀ ਆ? 35,000 ਰੁਪਈਆ।
ਜੀ।
ਤੇ ਉਹ ਤੁਹਾਡੇ ਕੋਲੋਂ ਪਹਿਲਾਂ ਲੈਂਦੇ ਨੇ 35,000 ਰੁਪਈਆ, ਫਿਰ ਲੈਂਦੇ ਨੇ ਉਹ ਪੇਪਰਾਂ ਦਾ ਖਰਚਾ, ਫਿਰ ਲੈਂਦੇ ਨੇ ਹੌਲੀ ਹੌਲੀ ਕਰਕੇ ਜਿੰਨਾ ਵੀ ਪੈਸਾ ਕਢਵਾ ਹੁੰਦਾ ਉਨਾ ਕਢਵਾਉਂਦੇ ਨੇ, ਤੇ ਕਹਿੰਦੇ ਨੇ ਕਿ ਅੰਬੈਸੀ ਦੇ ਵਿੱਚ ਸੈਟਿੰਗ ਆ ਤੇ ਜਲਦ ਜਿਹੜੀ ਆ ਉਹ ਅੰਬੈਸੀ ਦੇ ਵਿੱਚ ਸਟਾਫ ਬਦਲ ਜਾਊਗਾ, ਜੇ ਤੁਸੀਂ ਕੰਮ ਕਰਵਾਉਣਾ ਆ ਤਾਂ ਪੈਸੇ ਛੇਤੀ ਤੋਂ ਛੇਤੀ ਜਿਹੜੇ ਆ ਉਹ ਵੈਸਟਰਨ ਯੂਨੀਅਨ ਕਰ ਦਿਓ ਜਾਂ ਰੀਆ 'ਚ ਕਰ ਦਿਓ, ਜਾਂ ਇਦਾਂ ਦੀਆਂ ਕਈ ਕੰਪਨੀਆਂ ਵਾ ਜਿਨ੍ਹਾਂ ਦੇ ਵਿੱਚ ਉਹ ਪੈਸਾ ਤੁਹਾਡਾ ਮੰਗਵਾਉਂਦੇ ਨੇ।
ਜੀ ਜੀ ਜੀ, ਜੀ। ਤੇ ਨਾਲ ਹੀ ਨਾਲ ਕਹਿੰਦੇ ਨੇ ਕਿ ਤੁਸੀਂ ਆਪਣਾ ਮੈਡੀਕਲ ਕਰਵਾਓ। ਉਹ ਫਿਰ ਉਹਨਾਂ ਦੀ ਕਿਤੇ ਨਾ ਕਿਤੇ ਸੈਟਿੰਗ ਹੁੰਦੀ ਹੈ, ਉਹ ਨਾਲ ਦੇ ਕਿਤੇ ਨਜ਼ਦੀਕੀ ਜੋ ਕਿ ਇੱਕ ਉਹਨਾਂ ਨੇ ਸੈਂਟਰ ਬਣਾਇਆ ਹੁੰਦਾ ਹੈ, ਉੱਥੇ ਭੇਜ ਦਿੰਦੇ ਨੇ ਕਿ ਉੱਥੇ ਕਹਿੰਦੇ ਨੇ ਕਿ ਤੁਸੀਂ 10,000 ਜਾਂ 15,000 ਜਾਂ 5,000, ਉਹਨਾਂ ਨੇ ਇੱਕ ਫੀਸ ਰੱਖੀ ਹੁੰਦੀ, ਫਿਕਸ ਅਮਾਉਂਟ ਰੱਖੀ ਹੁੰਦੀ ਹੈ।
ਜੀ
ਹੁਣ ਦੇਖੋ, ਜੇਕਰ ਉਹਨਾਂ ਨੇ 15,000 ਫਿਕਸ ਅਮਾਉਂਟ ਰੱਖੀ ਹੋਈ, ਉਹਨਾਂ ਦੇ ਕੋਲ 200 ਜਾਂ 300 ਬੰਦਾ ਵੀ ਚਲਾ ਗਿਆ ਤੇ ਅਮਾਉਂਟ ਕਿੱਥੇ ਦੀ ਕਿੱਥੇ ਪਹੁੰਚ ਜਾਵੇਗੀ, ਤੇ ਉਹ ਵੀ ਤੁਹਾਡੇ ਨਾਲ ਫਰਾਡ ਹੋ ਜਾਵੇਗਾ। ਬਾਅਦ ਵਿੱਚ ਤੁਹਾਨੂੰ ਕੀ ਕਹਿ ਦਿੱਤਾ ਜਾਵੇਗਾ, ਤੁਸੀਂ ਮੈਡੀਕਲ ਦੇ ਵਿੱਚੋਂ ਤੁਸੀਂ ਅਨਫਿਟ ਹੋ ਗਏ ਹੋ ਤੇ ਤੁਹਾਡਾ ਜੋ ਕਿ ਵੀਜ਼ਾ ਅਪਰੂਵ ਨਹੀਂ ਹੋਇਆ ਤੇ ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ ਹੈ।
ਜੀ।
ਇਹ ਬਿਲਕੁਲ ਸ਼ਰੇਆਮ ਤੁਹਾਡੇ ਨਾਲ ਫਰਾਡ ਹੋਇਆ ਹੈ, ਕਿਉਂਕਿ ਉਹਨਾਂ ਨੇ ਤਾਂ ਤੁਹਾਡਾ ਵੀਜ਼ਾ ਅਪਲਾਈ ਹੀ ਨਹੀਂ ਕੀਤਾ।
ਪਹਿਲਾਂ ਇਸ ਕੰਮ ਦੇ ਉੱਤੇ ਸਾਹਿਲ ਜੀ, ਦੁਬਈ, ਸਾਊਦੀ ਅਰਬ ਦੇ ਵੀਜ਼ਿਆਂ ਵਾਸਤੇ ਬਹੁਤ ਲੋਕਾਂ ਨਾਲ ਫਰਾਡ ਹੁੰਦਾ ਸੀ।
ਹਾਂਜੀ।
ਹੁਣ ਕੈਨੇਡਾ ਤੇ ਯੂਰਪ ਦੇ ਵੀਜ਼ਿਆਂ ਵਾਸਤੇ ਵੀ ਫਰਾਡ ਹੋ ਰਿਹਾ ਵਾ।
ਜੀ। ਜੀ
ਯਾਨੀ ਕਿ ਕੈਨੇਡਾ ਦੇ 200 ਤੋਂ ਵੱਧ ਲੋਕਾਂ ਦੇ ਜਿਹੜੇ ਆ ਉਹ ਮੈਸੇਜ ਆ ਚੁੱਕੇ ਆ ਕਿ ਜਿਨ੍ਹਾਂ ਦੇ ਨਕਲੀ ਸਟਿੱਕਰ ਵੀਜ਼ੇ ਲੱਗੇ ਸੀਗੇ ਤੇ ਜਿਨ੍ਹਾਂ ਨੇ ਸਾਡੇ ਤੱਕ ਅਪਰੋਚ ਕੀਤੀ ਆ ਕਿ ਭਾਈ ਇਹਦੇ ਉੱਤੇ ਖਬਰ ਕਰੋ।
ਜੀ ਜੀ ਜੀ
ਤੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਸਟਿੱਕਰ ਵੀਜ਼ੇ ਆ, ਜਿਹੜੇ ਏਜੰਟ ਜਿਹੜੇ ਆ ਉਹ ਬੈਠੇ ਆ, ਉਹ ਲਵਾ ਰਹੇ ਆ।
ਜੀ
ਤੇ ਨਾਲ ਉਹ ਕੀ ਕਰਦੇ ਆ ਸਾਹਿਲ ਜੀ?
ਜੀ।
ਉਹ ਸੈਟਿੰਗ ਕਰਕੇ ਤੁਹਾਨੂੰ ਲੋਕਲ ਫਲਾਈਟ ਤੋਂ ਚੜਵਾਉਂਦੇ ਨੇ ਤੇ ਬਾਅਦ ਵਿੱਚ ਤੁਹਾਨੂੰ ਜਿਹੜਾ ਵਾ ਉਹ ਕਿਸੇ ਵੀ ਜਗ੍ਹਾ ਤੋਂ ਕੁਝ ਨਹੀਂ ਮਿਲਦਾ ਤੇ ਉਹ ਤੁਹਾਡੇ ਕੋਲ 10-12 ਲੱਖ ਰੁਪਈਆ ਲੈ ਲੈਂਦੇ ਤੇ ਜਮ੍ਹਾਂ ਦਾ ਜਮ੍ਹਾਂ ਸਟਿੱਕਰ ਇੰਜ ਲੱਗਦਾ ਆ ਤੁਹਾਡੇ ਪਾਸਪੋਰਟ ਦੇ ਉੱਤੇ ਜਿਵੇਂ ਓਰੀਜਨਲ ਲੱਗਾ ਹੁੰਦਾ, ਪਰ ਹੁੰਦਾ ਉਹ ਨਕਲੀ ਆ।
ਅੱਛਾ ਜੀ। ਅਗਲਾ ਫਰਾਡ ਦੀ ਗੱਲ ਕਰੀਏ ਜੀ। ਅਗਲੇ ਫਰਾਡ ਬੜਾ ਹੀ ਫੇਮਸ, ਇਟਲੀ ਦਾ 9 ਮਹੀਨੇ ਵਾਲੇ ਪੇਪਰ।
ਬਿਲਕੁਲ। 9 ਮਹੀਨੇ ਵਾਲੇ ਪੇਪਰਾਂ ਦੇ ਉੱਤੇ ਜਿਹੜਾ ਫਰਾਡ ਹੋ ਰਿਹਾ ਕਿ ਮਾਲਕ ਨੂੰ ਵਰਕਰ ਦੀ ਜ਼ਰੂਰਤ ਨਹੀਂ ਆ, ਜਾਂ ਉਹਦੇ ਪੇਪਰਾਂ ਨੂੰ ਕੀਤਾ ਜਾਂਦਾ ਕਾਪੀ ਤੇ ਵਕੀਲਾਂ ਦੇ ਨਾਲ ਰਲ ਕੇ ਜਿਹੜੇ ਲੇਬਰ ਨੂੰ ਅਪਲਾਈ ਕੀਤਾ ਜਾਂਦਾ, ਬੰਦਿਆਂ ਨੂੰ ਸੱਦਣ ਵਾਸਤੇ ਸਾਰਾ ਕੁਝ ਹੀ ਡਾਕੂਮੈਂਟੇਸ਼ਨ ਹੁੰਦੀ ਆ, ਅੰਬੈਸੀ ਦੇ ਵਿੱਚ ਜਾਂਦੀ ਆ, ਵੀਜ਼ਾ ਲੱਗਦਾ ਆ, ਸਾਰਾ ਕੁਝ ਹੁੰਦਾ ਆ, ਫਲਾਈਟ ਫੜਦਾ ਆ, ਪਰ ਜਦੋਂ ਇਟਾਲੀਆ ਦੇ ਏਅਰਪੋਰਟ ਤੇ ਉਤਰਦਾ ਆ, ਫਿਰ ਉਸ ਤੋਂ ਬਾਅਦ ਅਸਲ ਪ੍ਰੋਸੀਜਰ ਸ਼ੁਰੂ ਹੁੰਦਾ। ਫਿਰ ਦੇਖਿਆ ਜਾਂਦਾ ਮਾਲਕ ਦਾ ਕੀ ਲੈਣ ਦੇਣ ਆ, ਮਾਲਕ ਕੋ ਕੰਮ ਹੈ ਕਿ ਨਹੀਂ ਹੈ। ਮਾਲਕ ਨੂੰ ਇੱਕ ਕੀਤੀ ਜਾਂਦੀ ਫੋਨ ਕਾਲ ਤੇ ਮਾਲਕ ਦਾ ਉਹਦੇ ਉੱਤੇ ਕੋਈ ਵੀ ਰਿਸਪੌਂਸ ਨਹੀਂ ਆਉਂਦਾ। ਯਾਨੀ ਕਿ ਕੁਝ ਲੋਕਾਂ ਦੇ ਨਾਲ ਸਾਹਿਲ ਜੀ ਇਦਾਂ ਹੋਇਆ, ਮਾਲਕ ਨੂੰ ਪਤਾ ਵੀ ਨਹੀਂ ਸੀ ਕਿ ਉਹਦੇ ਕੰਪਨੀ ਦੇ ਵਿੱਚ ਕਿਸੇ ਨੇ work permit ਤੇ ਬੰਦੇ ਸੱਦਣ ਵਾਸਤੇ ਫਾਰਮ ਭਰੇ ਹੋਏ ਸੀ, ਉਸ ਨੂੰ ਪਤਾ ਵੀ ਨਹੀਂ ਸੀ। ਜਿਹੜੇ ਲੋਕ ਇਟਲੀ ਏਅਰਪੋਰਟ ਤੋਂ ਵਾਪਸ ਦਿੱਲੀ ਨੂੰ ਡਿਪੋਰਟ ਕਰ ਦਿੱਤੇ ਗਏ ਨੇ।
ਜੀ, ਜੇਕਰ ਤੁਹਾਡੀ ਕਿਸਮਤ ਚੰਗੀ ਹੋਵੇਗੀ, ਤੁਸੀਂ ਇਟਲੀ ਦੇ ਵਿੱਚ ਐਂਟਰ ਵੀ ਹੋ ਜਾਵੋਗੇ, ਪਰ ਤੁਹਾਡਾ ਪ੍ਰੋਸੈਸ ਜੋ ਕਿ 9 ਮਹੀਨੇ ਪੇਪਰਾਂ ਦਾ ਆ, ਉਹ ਪ੍ਰੋਸੈਸ ਅੱਗੇ ਨਹੀਂ ਚੱਲੇਗਾ, ਕਿਉਂਕਿ ਉਹ ਸਾਰਾ ਫੇਕ ਸੀ, ਕਿਉਂਕਿ ਉਹਨੂੰ ਕਾਪੀ ਕੀਤਾ ਗਿਆ ਸੀਗਾ। ਤੇ ਪਰ ਤੁਹਾਡੇ ਨਾਲ, ਕਿਉਂਕਿ ਤੁਸੀਂ ਤਾਂ work permit ਤੇ ਆਏ ਸੀਗੇ, ਤੁਸੀਂ ਤਾਂ ਇੱਕ ਆਪਣੀ ਫਿਕਸ ਸੈਲਰੀ ਦੇ ਉੱਤੇ ਕੰਮ ਕਰਨ ਆਏ ਸੀ, ਉਹ ਵੀ ਲੀਗਲ ਤਰੀਕੇ ਨਾਲ, ਪਰ ਤੁਹਾਡੇ ਨਾਲ ਇੱਥੇ ਵੀ ਫਰਾਡ ਹੋ ਗਿਆ। ਤੇ ਅਸੀਂ ਤੁਹਾਡੇ ਅੱਗੇ ਇਹੀ ਰਿਕੁਐਸਟ ਕਰਦੇ ਹਾਂ, ਤੁਸੀਂ ਵੀ ਕੋਈ ਵੀ ਸਟੈਪ ਚੱਕਣ ਤੋਂ ਪਹਿਲਾਂ ਇਹ ਚੀਜ਼ ਨੂੰ ਵੈਰੀਫਾਈ ਜ਼ਰੂਰ ਕਰ ਲਓ ਕਿ ਤੁਹਾਡਾ ਕੰਮ ਜੈਨੂਅਨ ਹੈ ਜਾਂ ਨਹੀਂ ਹੈ, ਕਿ ਤੁਹਾਡੇ ਨਾਲ ਫਰਾਡ ਤਾਂ ਨਹੀਂ ਕਿਸੇ ਤਰੀਕੇ ਨਾਲ ਹੋ ਰਿਹਾ, ਕਿਉਂਕਿ ਇਹ ਤੁਹਾਡੇ ਪੈਸੇ ਨੇ, ਬੜੀ ਮਿਹਨਤ ਦੇ ਨਾਲ ਕਮਾਏ ਹੋਏ ਨੇ। ਤੇ ਆਪਣੇ ਪੈਸਿਆਂ ਨੂੰ ਬਿਲਕੁਲ ਸੇਫ ਹੱਥਾਂ ਵਿੱਚ ਦਿਓ ਤੇ ਬੜੇ ਹੀ ਧਿਆਨ ਦੇ ਨਾਲ ਇਹ ਕੰਮ ਕਰੋ।
ਇਹ ਤੋਂ ਇਲਾਵਾ ਜਿਹੜੇ ਲੋਕ ਡੋਂਕੀਆਂ ਦੇ ਵਿੱਚ ਆਉਂਦੇ ਨੇ ਸਾਹਿਲ ਜੀ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਥਾਈਲੈਂਡ ਲੈ ਜਾਂਦੇ ਨੇ, ਸਿੰਗਾਪੁਰ ਲੈ ਜਾਂਦੇ ਨੇ, ਉਸ ਤੋਂ ਬਾਅਦ ਰਸ਼ੀਆ ਨੂੰ ਲੈ ਜਾਂਦੇ ਨੇ, ਉੱਥੇ ਲਿਆ ਕੇ ਕਿਡਨੈਪ ਕੀਤਾ ਜਾਂਦਾ, ਪੈਸੇ ਠੱਗੇ ਜਾਂਦੇ ਨੇ। ਫਿਰ ਉਹਨਾਂ ਲੋਕਾਂ ਨੂੰ ਮਤਲਬ ਕਿ ਬਾਰਡਰ ਪਾਰ ਕਰਵਾਉਣ ਵਾਸਤੇ ਚੰਗੇ ਚੋਸੇ ਪੈਸੇ ਮੰਗੇ ਜਾਂਦੇ ਨੇ, ਪਰ ਉਹਨਾਂ ਦੇ ਹਾਲਾਤ ਵੀ ਬਾਅਦ ਵਿੱਚ ਮਾੜੇ ਹੁੰਦੇ ਨੇ। ਯਾਨੀ ਕਿ ਇਹ ਲੋਕ ਜਿਹੜੇ ਆ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਸੌਖੇ ਤਰੀਕੇ ਦੇ ਨਾਲ ਪੈਸਾ ਲੁੱਟਣ ਦਾ ਉਹ ਕੰਮ ਕਰਦੇ ਨੇ।
ਜੀ, ਜੇਕਰ ਰਸ਼ੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਰਸ਼ੀਆ ਦੇ ਨਾਲ ਬਹੁਤ ਹੀ ਵਧੀਆ ਸੰਬੰਧ ਨੇ ਤੇ ਰਸ਼ੀਆ ਵਿੱਚ ਆਪਾਂ ਨੂੰ ਬਹੁਤ ਇੱਕ ਈਜ਼ੀਲੀ ਐਂਟਰੀ ਮਿਲ ਸਕਦੀ ਆ ਕਿ ਕੋਈ ਇੰਨਾ ਔਖਾ ਨਹੀਂ ਹੈ ਰਸ਼ੀਆ ਦੇ ਵਿੱਚ ਐਂਟਰ ਹੋਣਾ, ਪਰ ਏਜੰਟ ਤੁਹਾਡੇ ਕੋਲ ਰਸ਼ੀਆ ਦੇ ਵਿੱਚ ਹੀ ਐਂਟਰ ਹੋਣ ਦੇ 10-10 ਲੱਖ ਰੁਪਏ ਤੁਹਾਡੇ ਕੋਲ ਠੱਗ ਲੈਂਦੇ ਨੇ। ਤੇ ਇਹਦੇ ਲਈ ਵੀ ਤੁਸੀਂ ਹੋ ਜਾਓ ਅਵੇਅਰ। ਤੇ ਇਹ ਯਾਦ ਰੱਖੋ ਕਿ ਹੁਣ ਯੂਰਪ ਦੇ ਬਾਰਡਰ ਉੱਤੇ ਬਹੁਤ ਜ਼ਿਆਦਾ ਸਖਤਾਈ ਹੋ ਗਈ ਹੈ ਕਿ ਤੁਹਾਨੂੰ ਕਹਿ ਦਿੱਤਾ ਜਾਵੇਗਾ ਕਿ ਹਾਂਜੀ, ਅਸੀਂ ਸੇਫਲੀ ਡੋਂਕੀ ਲਵਾ ਕੇ ਤੁਹਾਨੂੰ ਸ਼ੈਨਗਨ ਵਿੱਚ ਅਸੀਂ ਛੱਡ ਦਿਆਂਗੇ, ਪਰ ਇਹ ਬਿਲਕੁਲ ਹੀ ਝੂਠ ਹੈ ਕਿਉਂਕਿ ਬਹੁਤ ਜ਼ਿਆਦਾ ਸਖਤਾਈ ਹੋ ਗਈ ਹੈ ਜੀ।
ਇੱਕ ਗੱਲ ਸਮਝਣ ਦੀ ਜ਼ਰੂਰਤ ਆ, ਉਹ ਗੱਲ ਇਹ ਆ ਕਿ ਡੌਂਕੀ ਕਦੇ ਵੀ ਸੇਫ ਨਹੀਂ ਹੁੰਦੀ ਤੇ ਡੌਂਕੀ ਤਾਂ ਡੌਂਕੀ ਹੁੰਦੀ ਆ, ਭਾਵੇਂ ਕਿਸੇ ਤਰੀਕੇ ਦੇ ਨਾਲ ਲੱਗ ਜਾਵੇ। ਤੇ ਬਾਰਡਰ ਪਾਰ ਕਰਾਉਂਦੇ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ। ਜਿਹੜੇ ਯੂਰਪ ਦੇ ਵੱਖੋ ਵੱਖਰੇ ਬਾਰਡਰ ਨੇ, ਉਹ ਬਾਰਡਰਾਂ ਨੂੰ ਕਲੋਜ਼ ਕਰ ਦਿੱਤਾ ਗਿਆ ਤੇ ਉਹਨਾਂ ਦੇ ਉੱਤੇ ਸਖਤਾਈ ਵਧਾ ਦਿੱਤੀ ਗਈ ਆ। ਸਾਰੀਆਂ ਯੂਰਪ ਦੀਆਂ ਵੱਖੋ ਵੱਖਰੀਆਂ ਕੰਟਰੀਆਂ ਦੀਆਂ ਸਰਕਾਰਾਂ ਜਿਹੜੀਆਂ ਵਾ, ਉਹ ਇਮੀਗ੍ਰੇਸ਼ਨ ਨੂੰ ਲੈ ਕੇ ਟਿੱਪਣੀ ਕਰ ਰਹੀਆਂ ਨੇ, ਜਿਹੜੇ ਮੁਲਕਾਂ ਦੇ ਵਿੱਚ ਇਮੀਗ੍ਰੇਟਡ ਲੋਕਾਂ ਦੀ ਗਿਣਤੀ ਵੱਧ ਰਹੀ ਆ।
ਜੀ, ਅਸੀਂ ਤੁਹਾਡੇ ਅੱਗੇ ਇਹੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਆਓ ਜੀ, ਸਦਕੇ ਆਓ, ਯੂਰਪ ਦੇ ਵਿੱਚ ਆਓ, ਅਸੀਂ ਤੁਹਾਡਾ welcome ਕਰਦੇ ਹਾਂ, ਪਰ ਆਓ ਬਿਲਕੁਲ ਲੀਗਲ ਤਰੀਕੇ ਦੇ ਨਾਲ, ਖੱਜਲ ਖੁਆਰ ਨਾ ਹੋਵੋ, ਨਾ ਆਪਣੇ ਪੈਸੇ ਗਵਾਓ। ਪਲੀਜ਼, ਇਹ ਸਾਡੇ ਵੱਲੋਂ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਬਿਲਕੁਲ ਲੀਗਲ ਤਰੀਕੇ ਦੇ ਨਾਲ ਆਓ, ਆਓ ਜ਼ਰੂਰ।
ਜੀ, ਜਿਹੜੇ ਲੋਕ ਕਹਿੰਦੇ ਨੇ ਕਿ ਇਹ ਅੱਜ ਡਰਾ ਰਹੇ ਨੇ ਜਾਂ ਇਹ ਲੋਕ ਸਾਡੀ ਮਨੋਬਲ ਤੋੜ ਰਹੇ ਨੇ, ਬਿਲਕੁਲ ਨਹੀਂ ਮਨੋਬਲ ਤੋੜਦੇ, ਕਿਉਂਕਿ ਅੱਜ ਤੋਂ 20-22 ਸਾਲ ਪਹਿਲਾਂ ਅਸੀਂ ਵੀ ਇਸੇ ਤਰੀਕੇ ਦੇ ਨਾਲ ਇੱਥੇ ਆਏ ਸੀ, ਪਰ ਅੱਜ ਅਸੀਂ ਤਰੱਕੀ ਕਰ ਗਏ ਆ, ਕਾਰੋਬਾਰ ਆ, ਕੰਮ ਆ, ਸਾਰਾ ਕੁਝ ਆ। ਇਹ ਸਾਰਾ ਕੁਝ ਮਿਹਨਤ ਨਾਲ ਬਣਿਆ ਆ। ਯਾਨੀ ਕਿ ਇਨਸਾਨ ਕਦੇ ਵੀ ਉਹ ਨਹੀਂ ਪੈਂਦਾ ਜਿਹੜਾ ਮਿਹਨਤ ਕਰਨ ਵਾਲਾ ਹੁੰਦਾ ਆ। ਮਿਹਨਤ ਕਰਕੇ ਹੀ ਬੁਲੰਦੀਆਂ ਤੇ ਪਹੁੰਚਿਆ ਜਾਂਦਾ। ਯਾਨੀ ਕਿ ਅਸੀਂ ਤੁਹਾਡੇ ਨਾਲ ਸੱਚਾਈ ਨਾਲ ਸਾਹਮਣਾ ਕਰਵਾ ਰਹੇ ਹਾਂ ਕਿ ਤੁਹਾਨੂੰ ਇੱਕ ਸੱਚ ਦਾ ਦਰਪਣ ਜਿਹੜਾ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਚੈਨਲ ਤੇ, ਯਾਨੀ ਕਿ ਤੁਹਾਨੂੰ ਕੋਈ ਠੱਗ ਨਾ ਸਕੇ।
ਜੀ। ਜੀ।
ਤੁਹਾਨੂੰ ਇੱਥੇ ਆ ਕੇ ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਣਾ, ਕਿਹੜੀਆਂ ਕਿਹੜੀਆਂ ਉਹ ਪ੍ਰੋਬਲਮਾਂ ਆਉਣੀਆਂ ਵਾ ਕਿ ਜਿਹੜੀਆਂ ਤੁਸੀਂ ਘਰ ਬੈਠੇ ਦੇਖ ਸਕਦੇ ਹੋ।
ਜੀ। ਜੀ। ਜੀ, ਯੂਰਪ ਆਉਣ ਤੋਂ ਪਹਿਲਾਂ ਤੁਹਾਨੂੰ ਬਿਲਕੁਲ ਹਰ ਇੱਕ ਕੰਮ ਸਿੱਖ ਕੇ ਆਉਣਾ ਚਾਹੀਦਾ ਹੈ ਕਿ ਜਿਹੜਾ ਤੁਹਾਡਾ ਮਨ ਕਰਦਾ ਕਿ ਤੁਸੀਂ ਆਹ ਕੰਮ ਕਰ ਸਕਦੇ ਹੋ, ਉਹ ਸਿੱਖ ਕੇ ਆਓ, ਤਾਂ ਕਿ ਇੱਥੇ ਆ ਕੇ ਤੁਸੀਂ ਖੱਜਲ ਖੁਆਰ ਨਾ ਹੋਵੋ, ਕਿਸੇ ਦੇ ਥੱਲੇ ਲੱਗ ਕੇ ਕੰਮ ਨਾ ਕਰੋ, ਕਿ ਮਜ਼ਦੂਰੀ ਨਾ ਕਰੋ ਤੁਸੀਂ, ਨਾ ਕਿ ਇੱਕ ਹੈਲਪਰ ਦੇ ਤੌਰ ਤੇ ਕੰਮ ਕਰੋ।
ਜੀ।
ਤੁਸੀਂ ਜੇਕਰ ਵਧੀਆ ਕਾਰੀਗਰ ਬਣ ਕੇ ਆਓ, ਰਾਜ ਮਿਸਤਰੀ, ਕਟਿੰਗ ਦਾ ਕੰਮ, ਕੋਈ ਵੀ ਵੈਲਡਰ ਦਾ ਕੰਮ, ਇਲੈਕਟ੍ਰੀਸ਼ੀਅਨ ਦਾ ਕੰਮ, ਕੋਈ ਵੀ ਸਿੱਖ ਕੇ ਆਓ ਤੇ ਆਪਣਾ ਹੁਨਰ ਦਾ ਤੁਸੀਂ ਇੱਥੇ ਵਧੀਆ ਤਰੀਕੇ ਨਾਲ ਉਸ ਦਾ ਇਸਤੇਮਾਲ ਕਰ ਸਕਦੇ ਹੋ। ਤੇ ਸਾਡੇ ਅੱਗੇ ਇਹੀ ਰਿਕੁਐਸਟ ਹੈ। ਤੇ ਦੂਸਰੀ, ਜੇ ਤੁਸੀਂ ਘਰੋਂ ਮਾਂ ਦੀਆਂ ਪੱਕੀਆਂ ਖਾਣੀ ਗਿੱਝੇ ਹੋ ਤਾਂ ਖਾਣਾ ਬਣਾਉਣਾ ਵੀ ਸਿੱਖ ਕੇ ਆਓ, ਕਿਉਂਕਿ ਇੱਥੇ ਮਾਂ ਨਹੀਂ ਬੈਠੀ ਬਣਾਉਣ ਵਾਸਤੇ, ਤੁਹਾਨੂੰ ਆਪਣੀ ਰੋਟੀ ਖੁਦ ਹੀ ਬਣਾਉਣੀ ਪੈਣੀ ਹੈ ਤੇ ਖੁਦ ਹੀ ਖਾਣੀ ਪੈਣੀ ਹੈ।
ਤੱਤੀਆਂ ਤੱਤੀਆਂ ਆਪ ਹੀ ਲਾਉਣੀਆਂ ਪੈਣੀਆਂ ਤੇ ਹੱਥ ਸਾੜਨੇ ਪੈਣੇ ਆ।
ਜੀ।
ਤੇ ਬਾਕੀ ਇੱਕ ਗੱਲ ਹੋਰ ਤੁਹਾਨੂੰ ਸ਼ੇਅਰ ਕਰ ਦਈਏ, ਦੱਸ ਦਈਏ, ਕੁਕਿੰਗ ਦਾ ਕੰਮ ਵੀ ਸਿੱਖ ਲਓ, ਉਹਦੀ ਵੀ ਬਹੁਤ ਲੋੜ ਆ। ਤੰਦੂਰ ਦਾ ਕੰਮ ਸਿੱਖ ਲਓ, ਬਹੁਤ ਲੋੜ ਆ।
ਜੀ।
ਪਰ ਹਰ ਦੇਸ਼ ਦੇ ਵਿੱਚ ਵੱਖੋ ਵੱਖਰੇ ਤਰੀਕੇ ਨਾਲ, ਜਿਵੇਂ ਫਰਾਂਸ ਦੇ ਵਿੱਚ ਕੰਟਰੈਕਸ਼ਨ ਤੇ ਬੰਦਿਆਂ ਦੀ ਲੋੜ ਹੁੰਦੀ ਆ, ਉੱਥੇ ਰੰਗ ਦੇ ਬੰਦਿਆਂ ਦੀ ਲੋੜ ਹੁੰਦੀ ਆ।
ਜੀ। ਜੀ।
ਸਪੇਨ ਦੇ ਵਿੱਚ ਜ਼ਿਆਦਾਤਰ ਲੋਕ ਲੋੜ ਪੈਂਦੀ ਆ, ਰੈਸਟੋਰੈਂਟ ਤੇ ਲੋੜ ਪੈਂਦੀ ਆ ਜਾਂ ਦੁਕਾਨਾਂ ਤੇ ਲੋੜ ਪੈਂਦੀ ਆ, ਜਿਹਦੇ ਵਿੱਚ ਇੰਗਲਿਸ਼ ਆਉਣੀ ਜ਼ਰੂਰੀ ਆ। ਤੇ ਇਹ ਤੋਂ ਇਲਾਵਾ ਜਿਹੜੇ ਲੋਕ ਡਰਾਈਵਰ ਨੇ ਸਾਊਦੀ ਅਰਬ ਤੋਂ ਨੇ, ਤੇ ਉਹ ਅਕਸਰ ਪੁੱਛਦੇ ਨੇ, ਕਮੈਂਟ ਕਰਦੇ ਨੇ, ਫੋਨ ਕਰਦੇ ਨੇ ਕਿ ਭਾਜੀ ਸਾਨੂੰ ਦੱਸੋ ਕਿ ਇੱਥੇ ਆ ਕੇ ਡਰਾਈਵਰੀ ਦਾ ਕੰਮ ਕਰ ਸਕਦੇ ਆ? ਬਿਲਕੁਲ ਨਹੀਂ, ਕੱਚੇ ਬੰਦੇ ਦੇ ਲਾਇਸੈਂਸ ਜਿਹੜਾ ਵਾ ਉਹ ਨਹੀਂ ਚੱਲਦਾ। ਤੁਹਾਡੇ ਕੋਲ ਵੀਜ਼ਾ ਹੋਣਾ ਬਹੁਤ ਜ਼ਰੂਰੀ ਆ ਜੇ ਤੁਸੀਂ ਡਰਾਈਵਰੀ ਕਰਨੀ ਚਾਹੁੰਦੇ ਆ। ਜੇ ਤੁਸੀਂ ਟਰੱਕ ਚਲਾਉਣਾ ਚਾਹੁੰਦੇ ਆ, ਤੁਹਾਡੇ ਕੋਲ ਪੇਪਰ ਹੋਣੇ ਜ਼ਰੂਰੀ ਆ ਤੇ ਨਾਲ ਟਰੱਕ ਦਾ ਜਿਹੜਾ ਲਾਇਸੈਂਸ ਆ, ਇੱਥੇ ਜਿਹੜੇ ਕਾਨੂੰਨ ਆ ਉਹ ਵੀ ਹੋਰ ਹਿਸਾਬ ਦੇ ਆ ਤੇ ਨਾਲ ਤੁਹਾਨੂੰ ਜਿਹੜਾ ਉਹ ਚੇਂਜ ਕਰਾਉਣਾ ਪੈਂਦਾ ਵਾ ਲਾਇਸੈਂਸ। ਤੇ ਕਈ ਕੰਟਰੀਆਂ ਦੇ ਵਿੱਚ ਲਾਇਸੈਂਸ ਚੇਂਜ ਹੁੰਦੇ ਨੇ, ਕਈ ਕੰਟਰੀਆਂ ਦੇ ਵਿੱਚ ਜਿਹੜੇ ਲਾਇਸੈਂਸ ਯੂਰਪ ਦੇ ਵਿੱਚ ਨਵੇਂ ਸਿਰਿਓਂ ਕਰਨੇ ਪੈਂਦੇ ਨੇ।
ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਕੋਈ ਤੁਸੀਂ ਸਾਨੂੰ ਸੁਝਾਅ ਦੇਣਾ ਚਾਹੁੰਦੇ ਹੋ ਤੇ ਤੁਸੀਂ ਕਮੈਂਟ ਬਾਕਸ ਓਪਨ ਹੈ, ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਤੇ ਚੈਨਲ ਦੀ ਸਪੋਰਟ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਤੁਹਾਨੂੰ ਅੱਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।
ਧੰਨਵਾਦ ਜੀ।